ਗਾਗਾ ਲਹਿਰਾ ਖੰਡੇ ਵੱਲ ਖਾਈ, ਜਿੱਥੇ ਵਿਕਦਾ ਬਲਦ ਭਾਈ। ਇਹ ਉੱਥੋਂ ਆਏ ਨੇ ਭਾਈ।
ਦਾਰ ਨਾਲ ਸਲਾਈ ਕਰ ਲਾ।
ਪਹਿਲਾਂ ਸਲਾਹ ਕਰਕੇ ਆਓ।
ਪੁੱਗੂਗੀ ਲੈ ਜੂਗਾ, ਜੇ ਮਹਿੰਗੀ ਲੱਗੀ ਤਾਂ ਛੱਡ ਜੂਗਾ। ਹਾਂ, ਕੋਈ ਹੋਰ ਆਸ਼ਕ ਹੋ ਜੂ ਤਿਆਰ। ਕਿਉਂ ਜੀ, ਇਹ ਨਹੀਂ ਰਹਿੰਦੀਆਂ ਵਿਕਣੋਂ। ਮਹੀਨਾ ਕਿਹੜਾ ਹੁਣ ਫੱਗਣ ਦਾ, ਤੈਨੂੰ ਕਿਹੜਾ ਪਾਇਆ ਚੌਵੀ ਹਜ਼ਾਰ, ਪੂਰੀ ਪੱਚੀ ਹਜ਼ਾਰ ਦੀ ਦੇ।
ਨਹੀਂ ਹੁੰਦੀ, ਹੁੰਦੀ ਨਹੀਂ ਹੁੰਦੀ ਹੁਣ ਇੰਨਾ ਨਾ ਫਰਕ ਥੋੜੀ ਨਿਕਲੂਗਾ ਤਾਇਆ।
ਹੋਰ ਕਿੱਥੇ ਹੋਊ, ਕਿੱਥੇ ਹੋਊ? ਇੱਕੋ ਹੀ ਲਾ ਦੇ ਮੇਰੇ, ਛੱਬੀ ਹਜ਼ਾਰ ਦੀ ਦੇ,
ਨਹੀਂ ਹੁੰਦੀ ਨਹੀਂ।
ਤੀਹ ਹਜ਼ਾਰ ਦੀ।
ਉਹ ਨੰਦੀ ਨਹੀਂ ਯਾਰ, ਮੰਨ ਲਿਆ ਕਰ ਗੱਲ। ਪੱਠ ਦਾ ਜਿਹੜਾ ਕਹੇ ਜਿਹੀ ਚੀਜ਼ ਕਨੀ ਵੀ ਨਿਗਾਹ ਮਾਰ, ਲੋਕੀ ਪੰਜਾਹ ਪੰਜਾਹ ਹਜ਼ਾਰ ਮੰਗਦੇ ਨੇ ਮਹਾਰਾਜ ਇਹੋ ਜਿਹੇ ਦੇ।
ਹੁਣ ਚੀਜ਼ ਵਾਲਾ ਵੀ ਜਵਾਬ ਦੇਈ ਜਾਂਦਾ ਹੈ।
ਕੋਈ ਗੱਲ ਨਹੀਂ, ਨਹੀਂ ਪੁੱਗਦੀ ਲਾਣੇਦਾਰਾ, ਕੋਈ ਧੱਕਾ ਨਹੀਂ ਹੈਗਾ।
ਪੂਰੀਆ ਕੱਸਦਾ ਡੋਰੀਆਂ ਟਰੱਕ ਦੇ
ਕਿਉਂ ਜੀ? ਹਾਂ, ਫਾਇਦਾ ਕੀ ਆ ਗੱਲ ਦਾ ਫਿਰ?
ਜਾਂ ਕੱਸਤੀਆਂ ਇਕੱਤੀ ਹਜ਼ਾਰ ਦੀ।
ਕਿਉਂ ਜੀ? ਕਿਉਂ ਬਈ?
ਬੱਤੀ ਦਾ ਕਹਿ ਰਿਹਾ।
ਤੇਤੀ ਹਜ਼ਾਰ ਕਿਉਂ ਜੀ?
ਇਕੱਤੀ ਦੀ, ਇਕੱਤੀ ਦੀ, ਇਕੱਤੀ ਦੀ, ਇਕੱਤੀ ਦੀ।
ਤੇਤੀ ਹਜ਼ਾਰ ਦੀ ਕਿਹਾ ਸਾਰੀ ਪੰਚਾਇਤ ਆਪਣੀ ਰੁਪਈਏ ਦਊਂਗਾ ਸੁਦੇ ਖਰਚਾ।
ਆ ਬੱਚੇ ਲਾ ਚਰਨੇ ਪਾਸ ਕਰਾ ਬੱਚੇ, ਬੱਚਾ ਲਾਓ ਬੱਚਾ
ਬੜੀ ਜੱਗੀ ਬੱਕਰੀ
ਛੱਡ ਦੇ, ਛੱਡ ਦੇ, ਛੱਡ ਦੇ।
ਪਿਛਾ ਨੂੰ ਹੋ ਜਾਓ ਬਈ, ਮਰ ਜਾ। ਹੋਰ ਹੋ ਜਾਓ, ਹੋਰ ਹੋ ਜਾਓ ਗੈਲ ਨੂੰ।
ਤੇ ਪਿੱਛੇ ਨੂੰ ਹੋ ਜਾ ਮਾੜਾ ਜਿਹਾ, ਖਾਣਾ ਖੁੱਲ੍ਹਾ ਕਰ ਦੋ।
ਹੱਥ ਬੰਨ ਕੀ ਬੇਨਤੀ ਹੈ, ਹੋਰ ਹੋ ਜਾਓ ਗੈਲ, ਖਾੜਾ ਖੁੱਲਾ ਕਰੋ, ਖਾੜਾ ਖੁੱਲਾ।
ਪੂਰਾ ਲਿਆ ਬਈ ਓਏ, ਛੱਡ ਦੇ ਪਰਾਂ ਲਿਆ ਜੱਗੀ।
ਬਸ ਛੱਡ ਦੇ, ਛੱਡ ਦੇ।
ਲੈ ਬਈ, ਛੱਡ ਦੇ, ਛੱਡ ਦੇ ਬੱਕਰੀ।
ਲਓ ਜੀ,
ਕਰੋ ਜੀ ਪਾਸ।
ਮੈਂ ਲੈਂਦੀ ਹੈ ਜੀ, ਲੈਂਦੀ ਹੈ। ਸਾਹਮਣੇ ਪਰੇ ਫੜ ਲਾ ਬੱਚੇ, ਨਾ ਸੌਦਾ ਬਣਿਆ ਆਪਦੀ ਵੇਚੇਗਾ ਤਾਂ ਹੋਰ ਨੂੰ ਬੱਚੇ ਫੜ।
ਹੈ ਜੀ। ਨਹੀਂ ਗੱਲ ਤਾਂ ਫਿਰ ਜਿਹੜੀ
ਪੂਰੀ ਆ ਪਸੰਦ ਹੈ?
ਕਿਉਂ ਨਛੱਤਰਾ ਹੈ?
ਹੋ
ਦੇਖ ਲੈ ਤੂੰ, ਦੇਖ ਮੇਰੇ ਤਾਂ ਪਸੰਦ ਹੈ।
ਲਓ
ਬਾਰਾਂ ਹਜ਼ਾਰ ਤਾਂ ਮਹਾਰਾਜ ਪੱਠਾਂ ਤੇ ਲੱਗ ਗਿਆ ਦੋਨਾਂ ਤੇ, ਛੋਟੀਆਂ ਤੇ, ਇਹਨਾਂ ਦੇ ਬੱਚਿਆਂ ਤੇ।
ਪੈਂਤੀ ਹਜ਼ਾਰ ਰੁਪਏ ਮੰਗ ਰਹੇ।
ਆਪਾਂ ਦੇਣੇ ਨੇ ਬੱਕਰੀ ਨਾਲ ਹੀ ਭਰਾਵਾ।
ਆਹ ਨਾ ਲਾ ਦੇ, ਆਹ ਨਾ ਲਾ ਦੇ
ਹਾਂ, ਲਿਆਓ ਜੀ ਸਾਈ ਸੁੱਟੋ ਥੱਲੇ, ਮੈਂ ਚੱਕਾਂ।
ਥੱਲੇ।
ਹਾਂ,
ਖੁੱਲੇ ਹੋ ਜਾ ਮੜਾ ਯਾਰ। ਆਈ ਫੜਾ ਦੇ ਨੂੰ।
ਓਏ ਉਹ ਬੱਚਿਆਂ ਵਾਸਤੇ ਆ, ਉਹਦਾ ਕਈ ਹੋਈਆਂ ਨੇ ਵੱਡੀ ਆ ਭਰਾਵਾ। ਲੈ ਭਾਈ ਗੱਡੀ 'ਚ ਧਰਿਆ ਇਹਨੂੰ ਕੱਢ ਕੇ ਲੈ, ਨਾ ਲੋੜ ਹੀ ਨਹੀਂ ਗੱਡੀ 'ਚ ਧਰਦੇ।
ਉੱਥੇ ਰੱਖ ਲੈਣੇ ਪਏ ਜਿਸ ਤੇ ਚਲੋ।
ਗੱਡੀ 'ਚ
ਚਿੱਟੀ ਅੱਖ ਦੇ ਦੂ ਅਗਲੇ ਦੇ ਦੂ, ਨਹੀਂ ਨਾ ਦੇ।
ਹਾਂ ਜੀ, ਚਲੋ ਚਲੋ ਜੀ, ਉਰੇ ਆ ਜਾ, ਲਾਉਂਦਾ ਲਵੇ ਆ ਜਾ। ਨਹੀਂ
ਲਾਣੇਦਾਰ ਨਾਲ ਸਲਾਈ ਕਰ ਲਾ।
ਪਹਿਲਾਂ ਸਲਾਹ ਕਰਕੇ ਆਓ।
ਪੁੱਗੂਗੀ ਲੈ ਜੂਗਾ, ਜੇ ਮਹਿੰਗੀ ਲੱਗੀ ਤਾਂ ਛੱਡ ਜੂਗਾ। ਹਾਂ, ਕੋਈ ਹੋਰ ਆਸ਼ਕ ਹੋ ਜੂ ਤਿਆਰ। ਕਿਉਂ ਜੀ, ਇਹ ਨਹੀਂ ਰਹਿੰਦੀਆਂ ਵਿਕਣੋਂ। ਮਹੀਨਾ ਕਿਹੜਾ ਹੁਣ ਫੱਗਣ ਦਾ, ਤੈਨੂੰ ਕਿਹੜਾ ਪਤਾ ਨਹੀਂ।
ਪੱਠ 'ਚ ਵੀ ਲਾਣੇਦਾਰਾ ਕੋਈ ਕਮੀ ਨਹੀਂ ਹੈਗੀ, ਗਰੰਟੀ ਆ ਫੁੱਲ ਬਟਾ ਫੁੱਲ।
ਲੈ ਉਰੇ ਚਰਨੇ, ਉਹਨੇ ਲਾਇਆ ਚੌਵੀ ਹਜ਼ਾਰ, ਪੂਰੀ ਪੱਚੀ ਹਜ਼ਾਰ ਦੀ ਦੇ।
ਬੋਲ। ਨਹੀਂ ਹੁੰਦੀ, ਹੁੰਦੀ ਨਹੀਂ ਹੁੰਦੀ ਹੁਣ ਇੰਨਾ ਨਾ ਫਰਕ ਥੋੜੀ ਨਿਕਲੂਗਾ ਤਾਇਆ, ਪੰਦਰਾਂ ਪੰਦਰਾਂ ਹਜ਼ਾਰ ਦਾ।
ਹੋਰ ਕਿੱਥੇ ਹੋਊ, ਕਿੱਥੇ ਹੋਊ? ਇੱਕੋ ਹੀ ਲਾ ਦੇ ਮੇਰੇ ਕੰਨ ਚ ਬੋਚ ਕੇ ਜੇ ਨਹੀਂ ਪਰਾਂ ਮੈਂ ਚੱਲਦੇ ਆ।
ਹਾਂ ਨਹੀਂ ਕੋਈ ਗੱਲ ਨਹੀਂ, ਇਹ ਕਿਹੜਾ ਵਿਚਾਰੇ ਬਗਾਨੇ ਨੇਗੇ।
ਨਹੀਂ ਦੱਸ ਦੇ ਤੂੰ ਵੀ ਆਈ ਐ ਘੱਟ ਪੈਸੇ।
ਇਹਨਾਂ ਨੂੰ ਚੌਂਤੀ ਹਜ਼ਾਰ ਦੀ ਕਿਹਾਗਾ, ਪੈਂਤੀ ਹਜ਼ਾਰ ਮੁੱਲ ਕਰਿਆ ਹੀ ਕਿਹਾ ਤਾਇਆ ਜੀ। ਪੁੱਛ ਲਓ ਮੂੰਹ ਤੇ ਬੈਠਾ ਲਾਣੇਦਾਰ।
ਛੱਬੀ ਹਜ਼ਾਰ ਦੀ ਦੇ।
ਨਹੀਂ ਹੁੰਦੀ।
ਖੜ ਜਾ ਦੋ ਮਿੰਟ।
ਹਾਂ
ਲਓ ਜੀ, ਛੱਬੀ ਹਜ਼ਾਰ ਰੁਪਏ
ਇਹੋ ਜਿਹੀਆਂ ਛੱਬੀ ਛੱਬੀ ਦੀਆਂ ਵੇਚ ਕੇ ਕਿੱਧਰ ਜਾਵਾਂਗੇ, ਬਾਹਰੋਂ ਵੀ ਨਹੀਂ
ਆਹ ਦੇਖੋ ਬਾਈ, ਛੱਬੀ ਹਜ਼ਾਰ ਦੀ।
ਦੇਖਦੇ ਕਿਵੇਂ ਬਣਦਾ ਸੌਦਾ।
ਹੈ। ਪੱਠਾਂ ਹੀ ਬਹੁਤ ਵਧੀਆ ਨੇ ਤਾਇਆ ਥੱਲੇ। ਬਾਰਾਂ ਹਜ਼ਾਰ ਬੱਚਿਆਂ ਦੇ ਲਾਗੇ ਬੱਕਰੀ ਕਿੰਨੇ ਕੁ ਚ ਰਹਿ ਜੂ?
ਚਰਨੇ ਦੀ ਬੱਕਰੀ ਦਾ ਸੌਦਾ ਹੋ ਰਿਹਾ, ਲੌਂਗੋਵਾਲ ਦੀ ਬੱਕਰਾ ਮੰਡੀ ਹੈ ਜੀ।
ਭਾਰੀ ਪਾਠਾ ਪੂਰੀ ਨਵੀਂ ਪਾਠਾ, ਕੋਈ ਦੰਦਾਂ ਕਿ ਨਹੀਂ ਉਹ ਨਹੀਂ ਹੈਗੀ, ਥਣਾਂ ਦੀ ਸਾਫ ਆ ਬਿਲਕੁਲ,
ਲੌਂਗੋਵਾਲ ਖੜੇ ਆ ਬਾਈ ਜੀ।
ਦੇਖਦੇ ਹਾਂ ਕਿਵੇਂ ਬਣਦਾ ਸੌਦਾ, ਐਂਡ ਤੱਕ ਜ਼ਰੂਰ ਬਣੇ ਰਹੋ।
ਕੋਈ ਚੱਡੇ 'ਚ ਫਰਕ ਨਹੀਂ ਹੈਗਾ। ਤੇਰਾ ਸੌਦਾ ਹੀ ਤਾਏ ਨਾਲ ਕਰ ਅੱਜ।
ਹਾਂਜੀ ਹਾਂਜੀ
ਦੇਖੋ ਜੀ, ਸਾਡੇ ਸਤਿ ਸ੍ਰੀ ਅਕਾਲ ਜੈਲਦਾਰ ਸਾਹਿਬ ਨੂੰ ਕਿ ਜਿਹੜੇ ਹਰ ਮੰਡੀਆਂ ਦੇ ਰਾਜੇ ਨੇ, ਸੰਦੀਪ ਜੀ ਦੇ ਡੈਡੀ ਜੀ ਛੋਟੇ ਜੈਲਦਾਰ ਦੇ, ਪਿੰਡ ਲਦਾਲ ਤੋਂ ਗਾਗਾ ਲਹਿਰਾ ਖੰਡੇ ਵੱਲ ਖਾਈ, ਜਿੱਥੇ ਵਿਕਦਾ ਬਲਦ ਭਾਈ, ਇਹ ਉੱਥੋਂ ਆਏ ਨੇ ਭਾਈ।
ਹਾਂਜੀ, ਬੋਲੋ।
ਲੈ ਹੁਣ ਬੋਲਦੇ ਆ ਜੀ ਰਾਮਿਆਂ ਦਾ ਤੇਰੇ ਚਰਨੇ ਫਰਮਾਇਸ਼ਾਂ ਬਹੁਤ ਆਉਂਦੀਆਂ ਨੇ ਵੀ ਤੂੰ ਉਹ ਬੰਦੇ ਨਾਲ ਵੀਡੀਓ ਪੂਰੀ ਬਣਾਇਆ।
ਬੋਲਦੇ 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 ਬੋਲਦੇ।
ਅੱਛਾ, ਨਹੀਂ ਕੋਈ ਗੱਲ
ਅੱਜ ਵੀ ਆਈਆਂ ਨੇ ਤੇ ਵੀਡੀਓ ਵੀ ਬਣਾਉਣੀ ਆ, ਆਪਾਂ ਬੱਕਰੀ ਵੀ ਵੇਚਣੀ ਆ।
ਨਹੀਂ, ਕੋਈ ਗੱਲ ਨਹੀਂ।
ਬਹੁਤੀਆਂ ਗੱਲਾਂ ਨਹੀਂ ਕਰਦੇ, ਪੰਜ ਚਾਰ ਮਿੰਟਾਂ ਦੀ ਉਹ ਵੀਡੀਓ ਲੱਗ ਗਈ ਹੁਣ ਚੱਲਣ, ਲੰਬੀ ਚੱਲਦੀ ਨਹੀਂ, ਕਿਉਂ ਮੈਨੂੰ ਸਭ ਗੱਲਾਂ ਦਾ ਪਤਾ ਰਹਿੰਦਾ।
ਚੱਲਦੀ ਨਹੀਂ।
ਉਹ ਕਹਿੰਦੇ ਨੈਟ ਛੇਤੀ ਮੁੱਕ ਜਾਂਦਾ।
ਹਾਂ, ਤੇ ਆਪਾਂ ਬੱਕਰੀ ਵੇਚਣ ਵਾਲੀ ਗੱਲ ਕਰੀਏ, ਹੁਣ ਬੱਕਰੀ ਵੇਚ ਰਹੀ ਹੈ ਬਸ ਇੱਕੇ ਸੱਟ ਚ ਸਤਾਈ ਹਜ਼ਾਰ ਦੀ ਵੇਚ।
ਵਿੱਚੋਂ ਵਿੱਚੋਂ ਬੋਲੋ। ਨਹੀਂ ਹੁੰਦੀ ਜੀ, ਨਹੀਂ ਨਹੀਂ ਕੋਈ ਗੱਲ ਨਹੀਂ ਲਾਣੇਦਾਰਾ, ਧੜਕਣਾ ਆਪਾਂ ਦੇਣੀ ਵੀ ਨਹੀਂ ਹਜੇ।
ਕੀ ਗੱਲ ਕਿਉਂ ਖਾੜਾ ਨਾ ਦਈ ਨਾ ਕੱਟਿਆ ਜਾ, ਕਮਾਲ ਕਰਦਾ।
ਉਹ ਨਹੀਂ ਦਿੰਦੇ ਮਹਾਰਾਜ, ਉਹ ਨਹੀਂ ਮਹਾਰਾਜਾ, ਕੋਈ ਗੱਲ ਨਹੀਂ।
ਉਰਾ ਹੱਥ ਕਰ, ਫੜ ਉਰੇ ਮਨ ਨਹੀਂ ਧੜਕਦਾ, ਫੜ ਮਾੜਾ ਜਾ ਇਹ ਲੈ, ਉਰਾ ਕਰ ਹੱਥ, ਉਰਾ ਹੱਥ ਕਰ, ਉਰਾ ਹੱਥ ਕਰ,
ਇਹ ਅਗਲੇ ਦਾ ਮਨ ਧੜਕਦਾ ਵੀ ਬੱਕਰੀ ਨਹੀਂ ਵੇਚਣੀ ਆਪਾਂ, ਠੀਕ ਆ ਨਾ ਗੱਲ? ਓਏ ਨਹੀਂ ਬਣਨੀ ਤਾਂ ਉਹ ਫਾਇਦਾ ਕੀ ਹੈ ਤਾਇਆ, ਮੈਨੂੰ ਪਤਾ
ਸੁਣ ਤਾਂ ਲੈ।
ਵੇਚ ਤੇ ਅਠਾਈ ਹਜ਼ਾਰ।
ਨਹੀਂ ਹੁੰਦੀ, ਨਹੀਂ ਹੁੰਦੀ ਮਹਾਰਾਜਾ। ਉਹ ਨਹੀਂ ਨਹੀਂ, ਉਹ ਨਹੀਂ ਮੰਨਣਾ, ਉਹ ਨਹੀਂ ਬਈ ਰਹਿਣ ਦੇ।
ਆ ਜਾ ਆ ਜਾ, ਇੱਥੇ ਆ ਵਿਚਾਲੇ ਸਾਢੇ ਚਾਰ, ਸਾਢੇ ਅਠਾਈ ਦੀ ਜਾਂ ਉਨੱਤੀ ਦੀ ਹੋ ਗਈ, ਉਨੱਤੀ ਦੀ, ਉਨੱਤੀ ਦੀ, ਉਨੱਤੀ ਦੀ, ਉਨੱਤੀ ਦੀ, ਉਨੱਤੀ ਹਜ਼ਾਰ ਦੀ।
ਉਹ ਨਹੀਂ ਹੁੰਦੀ, ਉਹ ਹੁੰਦੀ, ਉਹ ਨਹੀਂ ਹੁੰਦੀ, ਮੰਨ ਤੂੰ ਨਹੀਂ ਹੁੰਦੀ, ਰਹਿਣ। ਉਹ ਨਹੀਂ ਨਹੀਂ, ਤੂੰ ਆ ਜਾ ਨਾ। ਤੇਰਾ ਸਾਲਾ ਮਹਾਰਾਜ, ਇਹੋ ਜਿਹੀਆਂ ਪੱਠਾਂ ਸਾਨੂੰ ਵੀ ਨਹੀਂ ਮਿਲਦੀਆਂ, ਸਾਡੀ ਖਰੀਦੀ ਹੋਈ ਆ।
ਓਏ ਤੇਰੇ ਦਿਮਾਗ 'ਚ ਫਰਕ ਹੈ, ਉਨੱਤੀ ਹਜ਼ਾਰ ਦੀ ਵੇਚਤੀ।
ਉਹ ਨਹੀਂ ਹੁੰਦੀ ਮਹਾਰਾਜਾ, ਹੁੰਦੀ ਹੁੰਦੀ ਜਦੇ ਖਰੀਦੀ ਆ, ਰੁਪਈਏ ਲਾਏ ਨੇ, ਠੀਕ ਆ ਨਾ ਗੱਲ?
ਪੈਸੇ ਲਾਏ ਨੇ ਮੇਰੇ ਸਾਹਮਣੇ ਖਰੀਦੀ ਨੇ ਮੁੰਡੇ ਨੇ,
ਪੱਠ ਤੇ
ਖਰਚਾ ਮੜ ਜਾ
ਚਰਨੇ ਨੇ ਮੇਰੇ
ਰਹਿਣ ਦੋ ਜੀ, ਰਹਿਣ ਦੋ, ਕੋਈ ਗੱਲ ਨਹੀਂ।
ਪੈਰ ਗੱਡ ਕੇ ਹੋ ਗਈ ਤੀਹ ਹਜ਼ਾਰ ਦੀ, ਹੋ ਗਈ ਤੀਹ ਦੀ, ਬਸ ਤੀਹ ਦੀ ਹੋ ਗਈ, ਵੇਚਣੀ ਹੈ ਜੇ ਗੱਲ ਕਰ ਤੀਹ ਹਜ਼ਾਰ ਦੀ।
ਹਾਂ ਰਹਿਣ ਦੇ, ਕੋਈ ਨਹੀਂ। ਤੂੰ ਯਾਰ ਤੂੰ ਗੱਲ ਤਾਂ ਸੁਣ ਲੈ, ਸਲਾਹ ਕਰ ਲੈ ਅਗਲੇ ਨਾਲ, ਠੀਕ ਆ? ਜਾਂ ਤੇਤੀ ਹਜ਼ਾਰ ਦੀ ਪੱਠ ਕਹਿੰਦਾ ਤੈਨੂੰ, ਜਾਂ ਲੈ ਜਾ। ਉਹ ਨਹੀਂ ਮਹਾਰਾਜਾ, ਕਿਉਂ ਜੀ ਹੁੰਦੀ ਨਹੀਂ। ਉਹ ਨੰਦੀ ਨਹੀਂ ਯਾਰ, ਮੰਨ ਲਿਆ ਕਰ ਗੱਲ। ਪੱਠ ਦਾ ਜਿਹੜਾ ਕਹੇ ਜਿਹੀ ਚੀਜ਼ ਕਨੀ ਵੀ ਨਿਗਾਹ ਮਾਰ, ਲੋਕੀ ਪੰਜਾਹ ਪੰਜਾਹ ਹਜ਼ਾਰ ਮੰਗਦੇ ਨੇ ਮਹਾਰਾਜ ਇਹੋ ਜਿਹੇ ਦੇ।
ਹੁਣ ਚੀਜ਼ ਵਾਲਾ ਵੀ ਜਵਾਬ ਦੇਈ ਜਾਂਦਾ
ਕੋਈ ਗੱਲ ਨਹੀਂ, ਨਹੀਂ ਪੁੱਗਦੀ ਲਾਣੇਦਾਰਾ, ਕੋਈ ਧੱਕਾ ਨਹੀਂ ਹੈਗਾ।
ਪੂਰੀਆ ਕੱਸਦਾ ਡੋਰੀਆਂ ਟਰੱਕ ਦੇ
ਕਿਉਂ ਜੀ? ਹਾਂ, ਫਾਇਦਾ ਕੀ ਆ ਗੱਲ ਦਾ ਵੀਰੇ?
ਜਾਂ ਕੱਸਤੀਆਂ ਇਕੱਤੀ ਹਜ਼ਾਰ ਦੀ।
ਕਿਉਂ ਜੀ, ਕਿਉਂ ਬਈ?
ਚੱਲ ਠੀਕ ਆ ਯਾਰ,
ਤੇਤੀ ਹਜ਼ਾਰ ਦੀ ਕਿਹਾ ਲਾਣੇਦਾਰਾ, ਕਿਉਂ ਜੀ?
ਇਕੱਤੀ ਦੀ, ਇਕੱਤੀ ਦੀ, ਇਕੱਤੀ ਦੀ, ਇਕੱਤੀ ਦੀ, ਇਕੱਤੀ ਹਜ਼ਾਰ ਦੀ,
ਤੇਤੀ ਹਜ਼ਾਰ ਦੀ ਕਿਹਾ, ਸਾਰੀ ਪੰਚਾਇਤ ਸੁਣਦੀ ਹੈਗੀ। ਤੁਹਾਨੂੰ ਵੀ ਬਾਰਾਂ ਖਾਂਦੀ ਹੋਵੇ ਪੱਠ ਲੈ ਜਾ, ਠੀਕ ਆ ਨਾ ਗੱਲ? ਹਾਂ ਜੀ, ਕਿਉਂ ਜੀ?
ਇਕੱਤੀ ਹਜ਼ਾਰ ਦੀ ਕਰਨੇ। ਹਾਂ, ਇਕੱਤੀ ਹਜ਼ਾਰ ਦੀ ਵੇਚਤੀ।
ਚੱਲ ਜੇ ਬਣਦੀ ਆ ਚੱਕ ਦਾ ਪੱਟੇ, ਕਿਉਂ ਬਈ?
ਹਾਂ, ਮਾਰ ਦਾਂਗੇ ਥਾਪੜਾ ਤੇਰੇ ਜਵਾਕ ਜਾਂ ਕਮਾਲ ਕਰਦਾ।
ਹਾਂ, ਆਪਣੇ ਦਾ ਕੀ, ਆਪਾਂ ਦਾ ਹੱਕ ਨਾਲ ਦਿੱਤੀ ਆ ਲਾਣੇਦਾਰਾ। ਕਿਹੜਾ ਬੰਦਾ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ
ਹਾਂ, ਲਿਆ ਪੈਸੇ ਦਈਏ।
ਬਹੁਤ ਸੋਹਣੀ ਬੱਕਰੀ ਹੈ ਜੀ, ਇਕੱਤੀ ਹਜ਼ਾਰ ਦਾ ਸੌਦਾ ਕਰਾਤਾ ਰਾਜੂ ਨੇ।
ਸਾਰੀ ਮੰਡੀ ਘੁੰਮ ਕੇ ਦੇਖੀ ਹੈ ਜੀ। ਕਿਉਂ ਜੀ? ਇੱਧਰ ਦੇਖੋ ਬਾਈ, ਭੂਰਾ ਜਿੰਨਾ ਵੀ ਨੁਕਸ ਨਹੀਂ ਕੋਈ ਚੱਡੇ 'ਚ, ਕੋਈ ਥਣਾ 'ਚ, ਦੇਖੋ ਨਿਗਾਹ ਮਾਰੋ,
ਕੀ ਰਹਿ ਗਿਆ ਸੀ? ਉਹ ਬਸ ਬੰਨ, ਝੋਲਾ ਲਾ ਦੇ, ਝੋਲਾ ਲਾ ਦੇ, ਝੋਲਾ
ਲੈ ਜੀ, ਕੁਆਲਿਟੀ ਦੇਖਣਾ ਜੀ।
ਪੱਠੇ ਦੇ ਲੈ ਬੱਚੇ ਕਹੇ ਜੇ ਨੇਗੇ।
ਲਾ ਦੇ, ਝੋਲਾ ਲਾ ਦੇ।
ਕਿਉਂ ਜੀ?
ਹਾਂ,
ਉਹ ਨਾ ਝੋਲਾ ਲਾ।
ਚੀਜ਼ ਆ ਲਾਣੇਦਾਰਾ, ਚੀਜ਼ ਆ ਤਾਂ ਪੰਦਰਾਂ ਸੋਲਾਂ ਹਜ਼ਾਰ ਨੂੰ ਜਿੰਨੀਆਂ ਮਰਜ਼ੀ ਲੈ ਜਾ, ਪਰ ਚੀਜ਼ ਦੇ ਰਿਹਾ ਤੈਨੂੰ ਇੱਕ, ਲਾਂਬਾ ਨਹੀਂ ਆਊਗਾ।
ਨਹੀਂ, ਉੱਤੀਆਂ ਲਪੁੱਤੀਆਂ ਵਿਕਦੀਆਂ ਨੇ।
ਉੱਤਿਆਂ ਨੂੰ ਪੁੱਤਿਆਂ ਮੰਡੀ ਘੁੰਮ ਕੇ ਦੇਖੋ, ਫਿਰ ਪਤਾ ਲੱਗਦਾ।
ਹਾਂ, ਵਿਕਦੀਆਂ ਨੇ ਉੱਤੀਆਂ ਲਪੁੱਤੀਆਂ।
ਦੇਖੋ ਆਹ ਪੱਠਾਂ ਨੇ ਬਾਈ ਥੱਲੇ, ਦੇਖ ਸਕਦੇ ਹੋਗੇ।
ਲਓ ਜੀ, ਪੱਠਾਂ ਦੇ ਸਕਦੇ ਹੋ
ਬਸ ਬਸ
ਚੱਲ ਦੇਖ, ਉਹ ਦੇਖ ਪੱਠ।
ਪੱਠਾਂ ਬਹੁਤ ਵਧੀਆ ਨੇ, ਕੁਆਲਿਟੀ ਵਧੀਆ।
ਬੱਚੇ ਪੱਠਾਂ ਹੀ ਤਕੜੀਆਂ ਨੇ ਜੀ, ਖੇਚ ਕੇ ਚੰਗਾਉਂਦੇ ਆ, ਕੋਈ
ਹੂੰ ਪੱਠੋ ਸਾਹਮਣੇ ਖੜੀ ਹੈ ਜੀ।
ਬਾਈ, ਮਰ ਜਾ ਪਿਛਾ ਨੂੰ ਹੋ ਜਾਏ ਯਾਰ, ਵੀਡੀਓ ਬਣ ਜਾਂਦੇ ਬੱਕਰੀ ਦੀ ਵਧੀਆ।
ਫੜ ਕੇ ਚੰਗਾਉਣ ਦੀ ਲੋੜ ਨਹੀਂ ਹੈਗੀ। ਹਾਂ ਲੈ ਬਾਈ,
ਬਾਈ ਬਣਾਉਂਦੇ ਆ ਬਾਈ ਪੈਸੇ।
ਲੈ ਜੀ, ਆ ਦੋਵੇਂ ਪੱਠਾਂ ਨੇ ਥੱਲੇ।
ਲਓ ਜੀ, ਦੇਖ ਦੋਨੇ ਪੱਠਾਂ ਨੇ ਜੀ।
ਦੇਖਦੀ ਆ ਬਾਈ ਜੱਗੀ, ਛੱਡ ਦੇ। ਲੈ ਚਾਰ ਦਿਨ ਉੱਥੇ ਬਣਦੇ ਨੇ।
ਫੜਨ ਸਾਰ ਬੱਕਰੀ ਜਦੇ ਬਾਰਾਂ ਹਜ਼ਾਰ ਰੁਪਏ ਬਾਈ ਕਹਿੰਦਾ ਪੱਠਾਂ ਦੇ ਮਾਪਾ ਬੱਕਰੀ ਨਾਲ ਦੇਣੀਆਂ ਨੇ ਬਾਈ, ਧੋਖਾ ਨਹੀਂ ਕਰਨਾ, ਠੀਕ ਆ? ਬੱਕਰੀ ਨਾਲ ਹੀ ਵੇਚੀਆਂ ਨੇਗੀਆਂ।
ਕੱਲੀ ਵਿਕ ਜੂ ਅੱਠ ਦੀ।
ਲਓ ਜੀ, ਪੱਠਾਂ ਦੇ ਸਕਦੇ
ਕੱਲੀ ਵਿਕਦੀ ਹੈਗੀ।
ਹਾਂ,
ਕਿਉਂ ਜੀ?
ਦੋ ਪੱਠਾਂ ਨੇ ਜੀ।
ਇਹ ਚ ਟੋਟਾ ਨਹੀਂ ਹੈਗਾ ਲਾਂਦਾ ਤੈਨੂੰ।
ਕਿਉਂ ਜੀ? ਚੀਜ਼ ਵੀ ਆ ਤਾਂ ਤਿੰਨ ਬਣ ਗਈਆਂ ਲਾਣੇਦਾਰ ਜੀ, ਛੇ ਮਹੀਨਿਆਂ 'ਚ ਸੱਤ 'ਚ ਪੱਠਾਂ ਨਾਲ ਤਿਆਰ ਨੇਗੀਆਂ।
ਹਜ਼ਾਰ ਦਾ ਸੌਦਾ ਹੋ ਗਿਆ ਬੱਕਰੀ ਦਾ ਜੀ, ਲੌਂਗੋਵਾਲ ਬੱਕਰਾ ਮੰਡੀ ਹੈ ਜੀ।
ਲਓ ਜੀ, ਸਾਈ ਵਾਲਾ ਪੈਸੇ ਦਿਓ ਸਾਨੂੰ, ਸਾਈ ਵਾਲੇ।
ਲਿਆਓ ਪੇਮੈਂਟ, ਲਿਆਓ ਜੀ ਭਾਈ।
ਹਾਂ, ਪੇਮੈਂਟ ਦਿੰਦੇ ਆ, ਸਾਈ ਵਾਲੇ ਦਿਓ ਜੀ। ਲਿਆਓ ਜੀ ਪੇਮੈਂਟ। ਬਸ ਖੜੀ ਕਿੱਥੇ ਜਾਊ?
ਪੱਠ ਨਾ ਭਾਜੇ ਤਾਂ
ਕਿਤੇ ਨਹੀਂ ਆਈ।
ਬੰਦੇ ਨੂੰ ਸਾਡੇ ਨਾਲ ਦੇ ਨੂੰ ਬੁਲਾ ਲਈਏ।
ਅੱਛਾ, ਬੁਲਾ ਲਾ, ਬੁਲਾ ਲਾ, ਬੁਲਾ ਲਾ, ਬੁਲਾ ਲਾ।
ਬੁਲਾ ਲਓ, ਬੁਲਾ ਲਓ।
ਕੋਈ ਗੱਲ ਨਹੀਂ, ਇੱਥੋਂ ਬੁਲਾ।